ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮੇਰੇ ਸਤਿਗੁਰਾਂ ਦੇ ਆਉਣ ਦੀਆਂ, ਮੇਰੇ ਸਤਿਗੁਰਾਂ ਦੇ ਆਉਣ ਦੀਆਂ। ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ। ਪੁੰਨਿਆ ਮਾਘ ਦੀ ਸੀ ਜਦ ਗੁਰੂ ਰਵਿਦਾਸ ਜੀ ਆਏ, ਸੁੱਤੀ ਪਈ ਕੌਮ ਦੇ ਸੀ ਆ ਕੇ ਸਤਿਗੁਰਾਂ ਭਾਗ ਜਗਾਏ। ਸੀਰ ਗਵਰਧਨਪੁਰ ਰੁਸ਼ਨਾਈਆਂ, ਸੀਰ ਗਵਰਧਨਪੁਰ ਰੁਸ਼ਨਾਈ, ਮੇਰੇ ਸਤਿਗੁਰਾਂ ਦੇ ਆਉਣ ਦੀਆਂ। ਮਾਂ ਕੱਲ ਸਾਨੂੰ ਮਿਲਣ ਵਧਾਈਆਂ, ਮਾਂ ਕੱਲ ਸਾਨੂੰ ਮਿਲਣ ਵਧਾਈਆਂ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ, ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜਯੰਤੀ ਤੇ ਬੱਲਾਂ ਟੀਵੀ ਵੱਲੋਂ ਰਿਲੀਜ਼ ਕੀਤਾ ਗਿਆ ਹੈ, ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ। ਤੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪ ਸਾਰੀਆਂ ਸੰਗਤਾਂ ਜ਼ਿਆਦਾ ਤੋਂ ਜ਼ਿਆਦਾ ਇਹ ਸ਼ਬਦ ਦੇਖੋ ਔਰ ਬੱਲਾਂ ਟੀਵੀ ਨੂੰ ਸਬਸਕ੍ਰਾਈਬ ਔਰ ਲਾਈਕ ਔਰ ਕਮੈਂਟ ਕਰੋ, ਤਾਂ ਜੋ ਸਤਿਗੁਰੂ ਦਾ ਮਿਸ਼ਨ, ਸਤਿਗੁਰਾਂ ਦਾ ਜੋ ਇਹ ਬੇਗਮਪੁਰੇ ਦਾ ਸੰਦੇਸ਼ ਹੈ, ਸਾਰੀ ਮਨੁੱਖਤਾ ਤੱਕ ਪਹੁੰਚੇ। ਜੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ।